ਚਰਨ ਸਪਰਸ਼ ਕਰਨ ਦਾ ਯਤਨ ਕਰਦਾ ਤੇ ਸਤਿਗੁਰੂ ਪਾਤਸ਼ਾਹ ਗਲਵੱਕੜੀ ਪਾ ਲੈਂਦੇ ਨੇ। ਰਾਏ ਬੁਲਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਮੱਥਾ ਚੁੰਮਦਾ, ਛਾਤੀ ਨਾਲ ਲਾ ਕੇ ਕਈ ਗੱਲਾਂ ਆਪਣੀ ਭਾਵਨਾ ਵਿੱਚ ਕਹਿੰਦਾ, ਹੁਣ ਮੈਂ ਸਾਰੀਆਂ ਮੇਰੇ ਤੋਂ ਕਹਿ ਨਹੀਂ ਹੋਣੀਆਂ। ਇੱਕ ਗੱਲ ਕਹਿੰਦਾ ਕਿ ਅੱਜ ਦੀ ਰਾਤ ਮੇਰੇ ਘਰ ਰਵੇਂਗਾ ਤੂੰ, ਅੱਜ ਘਰ ਨਾ ਜਾਈਂ। ਜੇ ਖਾਣੇ ਦੀ ਗੱਲ ਕਰਦਾ, ਮੈਂ ਤੇਰੇ ਵਾਸਤੇ ਉਸ ਤਰ੍ਹਾਂ ਦਾ ਖਾਣਾ ਬਣਾਉਣ ਵਾਲੇ ਦਾ ਪ੍ਰਬੰਧ ਕਰ ਲਾਂਗਾ ਜਿਹੜਾ ਮੁਸਲਿਮ ਨਾ ਹੋਵੇ। ਹੋ ਸਕਦਾ ਤੂੰ ਮੁਸਲਿਮ ਬੰਦੇ ਦੇ ਹੱਥ ਦਾ ਖਾਣਾ ਨਾ ਖਾਵੇਂ। ਸਤਿਗੁਰੂ ਕਹਿੰਦੇ ਮੈਂ ਤਾਂ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਕਹਿ ਕੇ ਸੁਲਤਾਨਪੁਰ ਲੋਧੀ ਤੋਂ ਤੁਰਿਆ, ਮੇਰੇ ਅੰਦਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਕਹਿੰਦੇ ਉਸ ਰਾਤ ਸਾਰੀ ਰਾਤ ਗੁਰੂ ਨਾਨਕ ਤੇ ਰਾਏ ਬੁਲਾਰ ਕਹਿੰਦੇ ਗੱਲਾਂ ਕਰਦੇ ਸੌਂਦੇ ਨਹੀਂ। ਦੂਜਾ ਦਿਨ ਗੁਰੂ ਨਾਨਕ ਘਰ ਜਾਂਦੇ ਨੇ ਤੇ ਕਹਿੰਦੇ ਜਦੋਂ ਘਰ ਰਹਿੰਦੇ ਨੇ ਨਾ, ਦੂਜੇ ਦਿਨ ਬਾਪੂ ਕਾਲੂ ਜੀ ਵੀ, ਵੈਸੇ ਸਾਰਾ ਪਰਿਵਾਰ ਮਿਲ ਜਾਂਦਾ, ਦੂਜੇ ਦਿਨ ਘਰ ਪਰਿਵਾਰ ਨਾਲ ਮਿਲਦੇ ਨੇ, ਮਾਤਾ ਸੁਲੱਖਣੀ ਨਾਲ ਵੀ ਕੁਝ ਗੱਲਾਂ ਹੁੰਦੀਆਂ। ਤੇ ਕਹਿੰਦੇ ਅੰਮ੍ਰਿਤ ਦਾ ਵੇਲਾ ਹੁੰਦਾ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਖੂਹੀ ਤੋਂ ਪਾਣੀ ਭਰਨ ਵਾਸਤੇ, ਇਸ਼ਨਾਨ ਕਰਨ ਵਾਸਤੇ ਪਾਣੀ ਲੱਭਦੇ ਨਾ, ਤੇ ਕੁਦਰਤੀ ਖੂਹੀ ਵਿੱਚ ਪਾਣੀ ਨਹੀਂ ਮਿਲਦਾ। ਜਦੋਂ ਪਾਣੀ ਨਾ ਮਿਲਦਾ ਨਾ, ਰਾਏ ਬੁਲਾਰ ਨੂੰ ਖਬਰ ਮਿਲਦੀ ਕਿ ਅੱਜ ਅੰਮ੍ਰਿਤ ਵੇਲੇ ਤੇਰੇ ਇਲਾਹੀ ਮਿੱਤਰ ਨੇ ਇਸ਼ਨਾਨ ਕਰਨਾ ਸੀ, ਉਹਨੇ ਨੇਮ ਨਿਭਾਉਣਾ ਸੀ ਤੇ ਉਹਨੂੰ ਨੇਮ ਦੇ ਨਾਲ ਇਸ਼ਨਾਨ ਕਰਨ ਵਾਸਤੇ ਜਲ ਮਿਲਣ ਵਿੱਚ ਕੁਝ ਦੇਰੀ ਹੋ ਗਈ। ਤੇ ਰਾਏ ਬੁਲਾਰ ਕਹਿੰਦਾ ਵੀ ਅੱਜ ਤੋਂ ਬਾਅਦ ਹੋ ਸਕਦਾ ਵੀ ਦੁਬਾਰਾ ਉਹ ਆਵੇ ਤੇ ਮੈਂ ਨਾ ਹੋਵਾਂ। ਰਾਏ ਬੁਲਾਰ ਨੇ ਬਹੁਤ ਸਾਰਾ ਸਰਮਾਇਆ ਖਰਚ ਕੇ ਇੱਕ ਤਲਾਬ, ਅੱਜ ਨਨਕਾਣਾ ਸਾਹਿਬ ਤੁਹਾਡੇ ਚੋਂ ਕਿਸੇ ਨੇ ਦਰਸ਼ਨ ਕੀਤੇ ਵੀ ਨਨਕਾਣਾ ਸਾਹਿਬ ਦੇ ਕੋਈ ਹੋਵੇ ਸਰੀਰ, ਜਿਹੜਾ ਸਰੋਵਰ ਹੈ ਨਾ ਉਹ ਨਨਕਾਣਾ ਸਾਹਿਬ ਦਾ, ਉਹ ਸਰੋਵਰ ਰਾਏ ਬੁਲਾਰ ਨੇ ਬਣਵਾਇਆ। ਤੇ ਬਕਾਇਦਾ ਜਿਹੜੀ ਨਹਿਰ ਲੰਘ ਰਹੀ ਹੈ ਨਾ ਨਨਕਾਣਾ ਸਾਹਿਬ ਦੇ ਲਾਗੇ ਦੀ, ਉਹ ਨਹਿਰ ਦਰਿਆ ਤੋਂ ਪਟਾ ਕੇ ਉਹ ਹੰਸਰੀ ਰਾਏ ਬੁਲਾਰ ਨੇ ਇਕੱਲਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਸਰੋਵਰ ਤਿਆਰ ਕਰਵਾਇਆ। ਪਿਆਰ ਹੋਵੇ ਕਿਸੇ ਦੇ ਅੰਦਰ ਤੇ ਇਸ ਤਰ੍ਹਾਂ ਦਾ ਹੋਵੇ ਭਾਈ।
ਕੈਮਰਾ ਕੱਢ ਕੇ ਦੇ।
ਇਹ ਚਾਰ ਸ਼ਖਸੀਅਤਾਂ ਦਾ ਜ਼ਿਕਰ ਕੀਤਾ। ਪਹਿਲਾ ਜਿਹਨੇ ਮੰਗਿਆ ਗੁਰੂ ਨਾਨਕ ਨੂੰ ਤੇ ਪਰਤ ਕੇ ਮੰਗਣ ਦੀ ਬਿਰਤੀ ਮੁੱਕ ਗਈ। ਦੂਜਾ ਉਹ ਜਿਹਨੇ ਤੱਕਿਆ ਤੇ ਉਹਦੀਆਂ ਅੰਦਰ ਦੀਆਂ ਸਾਰੀਆਂ ਮੰਗਾਂ ਮੁੱਕ ਗਈਆਂ। ਤੇ ਤੀਜਾ ਉਹ ਜਿਹਨੇ ਗੁਰੂ ਨਾਨਕ ਨੂੰ ਨਿਹਾਰਿਆ, ਜਦੋਂ ਤੱਕਿਆ ਉਹਦੇ ਕੌਤਕ ਨੂੰ ਤੱਕਿਆ ਤੇ ਉਹਨੇ ਮੰਗਣਾ ਤਾਂ ਦੂਰ ਦੀ ਗੱਲ, ਜੋ ਕੁਝ ਕੋਲੇ ਸੀ ਉਹ ਵੀ ਸਾਰਾ ਮੰਗ ਦਿੱਤਾ, ਉਹਦੇ ਚਰਨਾਂ 'ਚ ਹੀ ਰੱਖ ਦਿੱਤਾ। ਵਾਹ, ਕਿਤੇ ਇਹਨਾਂ ਤਿੰਨਾਂ ਤੋਂ ਹੀ ਕੁਝ ਨਾ ਕੁਝ ਸਿੱਖਣ ਨੂੰ ਮਿਲ ਜਾਏ ਤੇ ਉਹਨਾਂ ਦਾ ਮਨਾਇਆ ਹੋਇਆ ਪ੍ਰਕਾਸ਼ ਦਿਹਾੜਾ ਸਫਲ, ਸਾਡਾ ਜੀਵਨ ਵੀ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਹਾਂ। ਬੋਲਦਿਆਂ ਤੋਂ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਉਹ ਭਾਈ ਭੁੱਲਾਂ ਸਾਰੀਆਂ ਹੀ ਸਾਡੀਆਂ ਨੇ, ਚੰਗੇਰੀਆਂ ਗੱਲਾਂ ਗੁਰਾਂ ਦੀਆਂ ਜਾਣਦਾ ਹੈ, ਹਿਰਦੇ 'ਚ ਵਸਾਉਂਦਿਆਂ ਦਿਓ ਅਸੀਸ। ਹੁਣ ਇਸ ਤੋਂ ਬਾਅਦ ਜੋ ਵੀ ਅਗਲੇਰਾ ਪ੍ਰੋਗਰਾਮ।